ਇਹ ਡੇਰਾ ਬਾਬਾ ਨਾਨਕ ਤੋਂ ਬਟਾਲੇ ਵਾਲੀ ਰੋਡ ਆ ਤੇ ਇਸ ਟਾਈਮ ਹੜ੍ਹਾਂ ਦੀ ਮਾਰ ਹੇਠ ਆਈ ਫਸਲ ਤੁਸੀਂ ਵੇਖ ਸਕਦੇ ਜੇ। ਫਸਲ ਬਿਲਕੁਲ ਖਤਮ ਹੋ ਚੁੱਕੀ ਹੈ। ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘਟਿਆ ਵਾ ਇਕੱਤੀ ਅਗਸਤ ਤੋਂ, ਬਟ ਅੱਜ ਵੀ ਇਹ ਫਸਲ ਨੂੰ ਬਰਬਾਦ ਕਰਨ ਵਾਲਾ ਪਾਣੀ ਅਜੇ ਵੀ ਖਲੋਤਾ। ਸੋ ਇਹ ਸੈਂਕੜੇ ਏਕੜ ਲੱਗਾ ਝੋਨਾ ਖਤਮ ਹੋ ਚੁੱਕਾ ਤੇ ਜ਼ਿਮੀਂਦਾਰ ਦਾ ਲੱਕ ਟੁੱਟ ਗਿਆ ਜੀ ਇਸ ਕੰਮ ਤੋਂ ਬਾਅਦ। ਜਤਿੰਦਰ ਜੀ ਤੁਹਾਡੇ ਨਾਲ ਇਸ ਤੇ ਇੱਕ ਦੋ ਮਿੰਟ ਚਰਚਾ ਜ਼ਰੂਰ ਕਰਨਗੇ।
ਬਿਲਕੁਲ, ਜਿਵੇਂ ਤੁਸੀਂ ਵੇਖ ਲਿਆ ਤਸਵੀਰਾਂ ਦੇ ਵਿੱਚ, ਇਹ ਇੱਕ ਜ਼ਿਮੀਂਦਾਰ ਲਈ ਬੜੀ ਵੱਡੀ ਮਾਰ ਹੁੰਦੀ ਆ। ਅਜੇ ਵੀ ਪਾਣੀ ਜਿਹੜਾ ਇਹਦੇ 'ਚ ਦੇਖੋ, ਮਤਲਬ ਫਸਲ ਜਿਹੜੀ ਆ, ਜਿਹੜੀ ਨੀਵੇਂ ਥਾਂ ਉੱਤੇ ਬਿਲਕੁਲ ਨਹੀਂ ਦਿਖਾਈ ਦੇ ਰਹੀ। ਥੋੜ੍ਹਾ ਬਹੁਤਾ ਜਿਹੜਾ ਉੱਪਰ ਦਿਖਾਈ ਦੇ ਰਿਹਾ ਆ, ਪਰ ਜਿਹੜਾ ਝੋਨਾ ਆ ਉਹ ਆਪਣੀ ਪੂਰੀ ਜਵਾਨੀ 'ਤੇ ਸੀ ਇਸ ਟਾਈਮ 'ਤੇ। ਪਰ ਜਦੋਂ ਇਸ ਟਾਈਮ ਇਹਦੇ 'ਚ ਇੰਨਾ ਨਾ ਪਾਣੀ ਆ, ਤੇ ਮੈਨੂੰ ਲੱਗਦਾ ਪਾਣੀ ਦਰਿਆ 'ਚ ਵਾਪਸੀ ਨਹੀਂ ਹੋਣੀ ਇਸ ਪਾਣੀ ਦੀ। ਇਹ ਪਾਣੀ ਸਟੇਅ ਕਰ ਚੁੱਕਾ ਇੱਥੇ। ਇਹ ਪਾਣੀ ਹੁਣ ਇੱਥੇ ਹੀ ਧਰਤੀ 'ਤੇ ਜਜ਼ਬ ਹੋਣਾ ਹੈ ਹੌਲੀ ਹੌਲੀ ਕਰਕੇ, ਕਿਉਂਕਿ ਰਸਤੇ 'ਚ ਰੋਡ ਨੇ ਜਾਂ ਇੰਨੀ ਨਿਕਾਸੀ ਵਾਪਸੀ ਨਹੀਂ ਹੈਗੀ ਵੀ ਦਰਿਆ 'ਚੋਂ ਪਾਣੀ ਚੱਲ ਜੇ ਤੇ ਇਹ ਵੀ ਵਾਪਸ ਉੱਧਰ ਨੂੰ ਮੁੜੇਗਾ। ਇਹਨੇ ਹੁਣ ਇੱਥੇ ਜਜ਼ਬ ਹੋਣਾ ਜਲਦੀ ਟਾਈਮ 'ਤੇ, ਜਿੰਨੀ ਅੱਗੇ ਧੁੱਪ ਪਏਗੀ ਜਾਂ ਦਿਨ ਲੱਗਣਗੇ ਤੇ ਇਹਨੇ ਉਬਾਲਾ ਮਾਰਨਾ। ਜਦੋਂ ਉਬਾਲਾ ਮਾਰਨਾ ਤਾਂ ਉਹਨੇ ਡੈਫੀਨੇਟ ਫਸਲ ਨੂੰ ਜਿਹੜਾ ਖਰਾਬ ਕਰਨਾ ਹੀ ਕਰਨਾ। ਸੋ ਇਹ ਇੱਕ ਲਗਭਗ ਤੁਸੀਂ ਕਹਿ ਲਓ ਕਿ ਹੰਡਰਡ ਪਰਸੈਂਟ ਲੋਸ ਇਸ ਫਸਲ ਦਾ ਹੋ ਚੁੱਕਾ ਹੈ। ਤੇ ਆਉਣ ਵਾਲੀ ਫਸਲ ਵੀ ਇਹਦੇ 'ਚ ਜਿਹੜੀ ਕਣਕ ਦੀ ਬਿਜਾਈ ਮੈਨੂੰ ਨਹੀਂ ਲੱਗਦਾ ਸੰਭਵ ਹੈ, ਇਹ 'ਚ ਪੋਸੀਬਲ ਨਹੀਂ ਹੈ, ਕਿਉਂਕਿ ਕਦੋਂ ਸੁੱਕਣਾ ਹੈ, ਕਦੋਂ ਤੱਕ ਉਹ 'ਚ ਹੋਰ ਵੀ ਮੀਂਹ ਪੈਣੇ ਨੇ। ਇਹ ਤੇ ਹੈ ਨਹੀਂ ਪਿਆ ਮੀਂਹ ਪੈ ਗਿਆ ਤੇ ਹੁਣ ਭਾਈ ਛੇ ਮਹੀਨੇ ਮੀਂਹ ਨਹੀਂ ਪੈਣਾ, ਇੱਦਾਂ ਤਾਂ ਹੋਣਾ ਨਹੀਂ।
ਹੂੰ
ਸੋ ਨਾਟ ਇਹ ਪੋਸੀਬਿਲਿਟੀ ਨਹੀਂ ਹੈ।
ਸੋ ਬੜੀ ਵੱਡੀ ਇਹ ਮਾਰ ਹੈ ਜੀ ਕਿਸਾਨੀ ਤੇ। ਸ਼ਰਮਾ ਜੀ, ਤੁਸੀਂ ਇਹਦੇ ਬਾਰੇ ਕੋਈ ਗੱਲਬਾਤ ਕਹਿਣਾ ਚਾਹੋ?
ਬਹੁਤ ਹੀ ਵੱਡਾ ਨੁਕਸਾਨ ਹੈ ਜੀ। ਸਾਡੇ ਅੰਨਦਾਤਾ ਜਿਹੜੇ ਕਿ ਇੰਨੀ ਮਿਹਨਤ ਕਰਕੇ ਜਿਹੜਾ ਵਾ ਪੱਕੀ ਫਸਲ ਇਹਨਾਂ ਨੇ ਉਗਾਈ ਸੀ ਅਤੇ ਬਰਸਾਤ ਕਰਕੇ ਜਿਹੜਾ ਵਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਅਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜਾ ਸਾਡੇ ਪੂਰੇ ਦੇਸ਼ ਦਾ ਢਿੱਡ ਭਰਦਾ ਵਾ ਕਿਸਾਨ, ਅੱਜ ਜੇ ਉਹਦੇ 'ਤੇ ਕੋਈ ਸੰਕਟ ਆਇਆ ਤਾਂ ਸਾਰੇ ਦੇਸ਼ ਵਾਸੀ, ਸਾਰੇ ਸੂਬਾ ਵਾਸੀ ਮਿਲ ਜੁਲ ਕੇ ਜਿਹੜਾ ਵਾ ਜੋ ਨੁਕਸਾਨ ਹੋ ਗਿਆ ਉਹਦੀ ਭਰਪਾਈ ਤਾਂ ਨਹੀਂ ਕੀਤੀ ਜਾ ਸਕਦੀ, ਪਰ ਹਾਂ ਇਸ ਤਰੀਕੇ ਨਾਲ ਮਦਦ ਜ਼ਰੂਰ ਕੀਤੀ ਜਾਏ ਕਿ ਸਾਡਾ ਕਿਸਾਨ ਭਾਈਚਾਰਾ ਜਿਹੜਾ ਫਿਰ ਆਪਣੇ ਪੈਰਾਂ 'ਤੇ ਖੜ੍ਹਾ ਹੋਏ ਅਤੇ ਫਿਰ ਸਾਡੇ ਦੇਸ਼ ਵਾਸਤੇ ਜਿਹੜਾ ਵੱਧ ਤੋਂ ਵੱਧ ਫਸਲ ਉਗਾਉਣ ਵਾਸਤੇ ਉਤਸ਼ਾਹਿਤ ਹੋਏ।
ਉਹ ਤੁਹਾਡੇ
ਸੋ ਬਿਲਕੁਲ ਜੀ, ਪ੍ਰਸ਼ਾਸਨ ਨੂੰ ਚਾਹੀਦਾ ਜੀ ਜਿੰਨਾ ਵੱਧ ਤੋਂ ਵੱਧ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾ ਸਕਦਾ ਦੇਣਾ ਚਾਹੀਦਾ ਆ, ਕਿਉਂਕਿ ਇਹ ਪੰਜ ਸੱਤ ਹਜ਼ਾਰ ਦੀ ਖੇਡ ਨਹੀਂ, ਇਹ ਤੇ ਘੱਟੋ ਘੱਟ ਦਸ ਵੀਹ ਹਜ਼ਾਰ ਇੱਕ ਕਿੱਲੇ ਪਿੱਛੇ ਮੁਆਵਜ਼ਾ ਮਿਲੇ ਤੇ ਫੇਰ ਆ ਕੰਮ ਔਖਾ ਹੋ ਚੁੱਕਾ। ਤੇ ਰਜਿੰਦਰ ਜੀ ਵੀ ਨਾਲ ਆ, ਰਜਿੰਦਰ ਜੀ ਕੋ ਵੀ ਆਪਾਂ ਇੱਕ ਦੋ ਮਿੰਟ ਲੈ ਲੈਂਦੇ ਆ, ਉਹਨਾਂ ਦਾ ਕੀ ਕਹਿਣਾ ਇਸ ਜਿਹੜੀ ਮਾਰ ਪਈ ਆ।
ਆਹੋ ਜੀ, ਵੇਖ ਕੇ ਆਏ ਆ। ਜਿਸ ਤਰ੍ਹਾਂ ਪਿਛਲਾ ਇਲਾਕਾ ਵੀ ਜਿਹੜਾ ਦਰਿਆ ਦੇ ਲਾਗੇ ਸੀਗਾ, ਜਿੱਥੇ ਡਾਇਰੈਕਟ ਮਾਰ ਪਈ ਆ, ਤੇ ਇੰਨੇ ਜ਼ਿਆਦਾ ਮਾੜੇ ਹਾਲਾਤ ਨੇ ਕਿ ਲੋਕਾਂ ਦਾ ਉੱਥੇ ਇਸ ਵਕਤ ਖਲੋਣਾ ਵੀ ਜਿਹੜਾ ਮੁਸ਼ਕਲ ਹੋਇਆ। ਰਹਿਣਾ ਤਾਂ ਉੱਥੇ ਕੀ ਆ, ਮਤਲਬ ਤੁਸੀਂ ਰੋਟੀ ਕੀ ਪਕਾਉਣੀ ਆ ਜਾਂ ਕਿਸੇ ਨੇ ਕੀ ਵਸਣਾ ਉੱਥੇ, ਇਸ ਵਕਤ ਉੱਥੇ ਖਲੋਣ ਨੂੰ ਵੀ ਜਗ੍ਹਾ ਨਹੀਂ ਹੈਗੀ।
ਹੂੰ
ਤੇ ਬਾਕੀ ਪੈਲੀਆਂ ਦਾ ਨੁਕਸਾਨ ਤੇ ਬਹੁਤ ਜ਼ਿਆਦਾ ਹੈ। ਆਮ ਲੋਕਾਂ ਦਾ ਜਿਹੜਾ ਵਾ ਉਹ ਸਾਰਾ ਕੁਝ ਉੱਜੜ ਚੁੱਕਿਆ, ਤੇ ਆਉਣ ਵਾਲਾ ਸਮਾਂ ਵੀ ਜਿਹੜਾ ਬੜਾ ਭਿਆਨਕ ਹੋਣਾ ਹੈ। ਹੌਲੀ ਹੌਲੀ ਜਿਹੜਾ ਇਹ ਬੜੀ ਸਹਿਜੇ ਨਾਲ ਗੱਡੀ ਲੀਹ ਤੇ ਆਉਣੀ ਹੈ, ਤੇ ਪਰਮਾਤਮਾ ਭਲਾ ਕਰੇ ਅੱਗੇ ਦਾ ਮੌਸਮ ਜਿਹੜਾ ਉਹ ਸਹੀ ਰਹੇ।
ਚਲੋ ਪਰਮਾਤਮਾ ਕਿਰਪਾ ਹੀ ਕਰੇ ਜੀ ਇਹ ਲੋਕਾਂ ਤੇ। ਸੋ ਅਸੀਂ ਜਾ ਰਹੇ ਸੀ ਬਟਾਲੇ ਨੂੰ ਵਾਪਸ ਤੇ ਸਾਡੇ ਵੀਰ ਨਵਜੀਤ ਜੀ ਮਿਲ ਗਏ ਆ, ਗੱਡੀ ਉਧਰ ਲਾ ਕੇ ਸੜਕ ਪਾਰ ਕਰਕੇ। ਹੋਰ ਨਵਜੀਤ ਸਰ ਠੀਕ ਠਾਕ ਜੀ?
ਹੋਰ ਸਰ ਠੀਕ ਠਾਕ ਜੀ?
ਵਧੀਆ ਜੀ।
ਵਧੀਆ ਵਧੀਆ ਵਧੀਆ। ਹੋਰ ਭਾਜੀ?
ਅੱਜ ਗਏ ਹਾਂ ਪੱਖੋ ਕੇ ਟਾਹਲੀ ਪਿੰਡ ਹੋ ਕੇ ਆਏ ਅਸੀਂ ਭਾਜੀ, ਬਹੁਤ ਮਾੜੇ ਹਾਲਾਤ ਉੱਥੇ, ਬਹੁਤ ਮਾੜੇ।
ਅੱਛਾ, ਓਕੇ ਓਕੇ। ਹੋਰ ਭਾਜੀ? ਹਾਲਾਤ ਬੜੇ ਮਾੜੇ ਆ, ਉਹ ਦੱਸਣ ਡਏ ਆ ਵੀ
ਤੇ ਨਵਜੀਤ ਜੀ, ਅਸੀਂ ਫਸਲਾਂ ਬਾਰੇ ਗੱਲ ਕਰ ਰਹੇ ਹਾਂ ਕਿ ਕਿਸਾਨ ਨੂੰ ਕਿੰਨੀ ਕੁ ਮਾਰ ਪਈ, ਥੋੜਾ ਕਰੋ ਇੱਥੇ ਵਿਚਾਰ।
ਵੇਖੋ ਜੀ, ਮਾਰ ਤੇ ਬਹੁਤ ਜ਼ਿਆਦਾ ਪੈ ਗਈ ਆ ਤੇ ਭਰਪਾਈ ਹੋਣੀ ਨੀ ਗੀ। ਇਹ ਤੇ ਸਰਕਾਰ ਹੀ ਹੁਣ ਕਿਸਾਨਾਂ ਦੀ ਬਾਂਹ ਫੜੇ ਤੇ ਫੇਰ ਵਾ।
ਬਿਲਕੁਲ, ਘੱਟੋ ਘੱਟ ਵੀਹ ਕੁ ਹਜ਼ਾਰ ਮੁਆਵਜ਼ਾ ਕਿੱਲੇ ਪਿੱਛੇ ਮਿਲੇ ਤੇ ਫਿਰ ਕੁਝ ਬਣ ਸਕਦਾ, ਵੱਧ ਹੀ ਚਾਹੀਦਾ।
ਤੇ ਵੱਧ ਹੀ ਚਾਹੀਦਾ, ਵੱਧ ਹੀ ਚਾਹੀਦਾ। ਇੰਨਾ ਤੇ ਖਰਚਾ ਆ ਗਿਆ ਕਿੱਲੇ ਪਿੱਛੇ, ਤੇ ਅਗਲਿਆਂ ਨੇ ਅਗਲੀਆਂ ਫਸਲਾਂ ਵੀ ਬੀਜਣੀਆਂ, ਉਹਦੇ ਵਾਸਤੇ ਵੀ ਕੁਛ ਨਾ ਕੁਛ ਸਬਸਿਡੀ ਚਾਹੀਦੀ ਆ।
ਹਾਂ ਹਾਂ
ਤੇ ਬਾਕੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹ ਤੇ ਕਾਫੀ ਜ਼ੋਰ ਲਾ ਰਹੀਆਂ ਵਾ, ਦੇ ਵੀ ਰਹੀਆਂ ਵਾ। ਹੁਣ ਮੇਰੇ ਹਿਸਾਬ ਨਾਲ ਜਿਹੜਾ ਇੱਧਰ ਰਾਸ਼ਨ ਪਾਣੀ ਦਾ ਤੇ ਬਹੁਤ ਪ੍ਰਬੰਧ ਹੋ ਗਿਆ ਵਾ।
ਹੂੰ
ਜਿਹੜੀਆਂ ਲੋੜ ਵਾ ਹੈਗੀ ਆ, ਉਹ ਜਿਹੜੀਆਂ ਡੇਲੀ ਨੀਡਸ ਪਲੱਸ ਦਵਾਈਆਂ, ਖਾਦਾਂ, ਡੀਜ਼ਲ, ਇਹਨਾਂ ਚੀਜ਼ਾਂ ਦੀ ਲੋੜ ਪੈਣੀ ਹੁਣ ਗਾ।
ਕੱਪੜੇ, ਵਸਤਰ।
ਬਿਲਕੁਲ।
ਮੁੜ ਜਿਹੜਾ ਵਾ ਫਿਰ ਪੈਰਾਂ ਤੇ ਆਉਣ ਵਾਸਤੇ ਇਹਨਾਂ ਚੀਜ਼ਾਂ ਦੀ ਲੋੜ ਪੈਣੀ ਸਾਨੂੰ, ਤੇ ਸੋ ਇਹਨਾਂ ਚੀਜ਼ਾਂ ਬਾਰੇ ਖਿਆਲ ਕਰਨਾ ਚਾਹੀਦਾ।
ਸੋ ਇਹ ਜਿਹੜੀ
ਚਲੋ ਸਰ, ਇੱਕ ਆਹ ਦਿਖਾਓ, ਆਹ ਸਕੂਲ ਹੈ, ਸਕੂਲ ਦੇ ਪੈਰ ਅਜੇ ਦੇਖੋ ਪਾਣੀ ਦਾ ਫਲੋ ਕਿੰਨਾ ਵਾ।
ਹਾਂ ਆ ਇੱਧਰ ਬਹਿਲੋਲਪੁਰ ਸਕੂਲ ਹੈ, ਬਹਿਲੋਲਪੁਰ,
ਥੋੜਾ ਅੱਗੇ ਕਰਕੇ ਵਿਖਾਓ।
ਸਰਕਾਰੀ ਐਲੀਮੈਂਟਰੀ ਕਿ ਪ੍ਰਾਇਮਰੀ?
ਹਾਂ, ਹਾਈ ਸਰਕਾਰੀ ਮਿਡਲ ਸਕੂਲ ਬਹਿਲੋਲਪੁਰ।
ਪ੍ਰਾਇਮਰੀ, ਪ੍ਰਾਇਮਰੀ
ਸੋ ਇਹ ਮਿਡਲ ਸਕੂਲ ਬਹਿਲੋਲਪੁਰ ਦਾ ਜੇ ਤੁਹਾਨੂੰ ਮੈਂ ਵਿਖਾਵਾਂ ਤੇ ਇਹਦੇ ਲਾਗੇ ਆ ਪਾਣੀ ਅਜੇ ਵੀ ਪੂਰਾ ਚੱਲ ਰਿਹਾ ਵਾ, ਪਾਣੀ ਤੁਹਾਨੂੰ ਪੂਰਾ ਚੱਲਦਾ ਦਿਸਦਾ ਹੋਏਗਾ। ਸੋ ਥੋੜਾ ਮੈਂ ਜ਼ੂਮ ਕਰ ਦੇਣਾ, ਆਹ ਦੇਖਿਓ, ਇਹ ਬਹਿਲੋਲਪੁਰ ਸਕੂਲ ਦੇ ਅੰਦਰ ਅਜੇ ਵੀ ਪਾਣੀ ਭਰਿਆ ਤੇ ਇੱਧਰਲੀ ਸਾਈਡ ਤੋਂ ਜਿਹੜਾ ਪਾਣੀ ਸੜਕ ਦੇ ਥੱਲੇ ਪੁਲੀ ਤੋਂ ਕ੍ਰਾਸ ਕਰਕੇ ਤੇ ਇੱਧਰ ਨੂੰ ਜਾ ਰਿਹਾ ਵਾ। ਸੋ ਅਜੇ ਵੀ ਪਿੱਛੋਂ ਪਾਣੀ ਕੱਲ੍ਹ ਤੱਕ ਕਹਿੰਦੇ ਡੇਰੇ ਉਤਰ ਗਿਆ ਸੀ, ਇਸ ਤੋਂ ਪਹਿਲੀ ਵੀਡੀਓ ਤੁਹਾਡੇ ਮੈਂ ਸਾਂਝੀ ਕਰ ਚੁੱਕਾ, ਤੇ ਅੱਜ ਫਿਰ ਪਾਣੀ ਚੜ ਗਿਆ ਸੀ ਕਾਫੀ। ਸੋ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ ਤੇ ਵਾਹਿਗੁਰੂ ਕਿਰਪਾ ਹੀ ਕਰੇ ਇਸ ਔਖੀ ਘੜੀ ਵਿੱਚ ਪਰਮਾਤਮਾ ਸਾਥ ਦੇ ਸਾਰਿਆਂ ਦਾ। ਤੇ ਮਨੁੱਖਤਾ ਪੰਜਾਬੀ ਤੇ ਬਹੁਤ ਸੇਵਾ ਕਰ ਰਹੇ ਆ ਹੜ੍ਹ ਪੀੜਤਾਂ ਦੀ। ਸੋ ਚਾਹੀਦਾ ਕਿ ਇਹ ਛੇਤੀ ਇਸ ਚੀਜ਼ ਤੋਂ ਨਿਜਾਤ ਮਿਲੇ ਤੇ ਲੋਕ ਫਿਰ ਆਪਣੇ ਪੈਰਾਂ ਤੇ ਹੋਣ, ਕਿਸਾਨੀ ਫਿਰ ਮੁੜ ਸਰਜੀਤ ਹੋਵੇ ਤੇ ਲੋਕ ਮੁੜ ਵਸੇਬਾ ਕਰਕੇ ਦੁਬਾਰਾ ਆਪਣੇ ਘਰਾਂ 'ਚ ਖੁਸ਼ੀਆਂ ਪਰਤਣ ਉਹਨਾਂ ਦੇ। ਇਹ ਹੌਸਲਾ ਅਸੀਂ ਦੇਣਾ ਉਹਨਾਂ ਨੂੰ, ਰਲ ਮਿਲ ਕੇ ਪੰਜਾਬੀਆਂ ਦੇਣਾ। ਸਾਰੇ ਜਾਣੇ ਵੱਧ ਤੋਂ ਵੱਧ ਬਣਦਾ ਸਹਿਯੋਗ, ਬਣਦਾ ਯੋਗਦਾਨ ਇਸ ਹੜ੍ਹ ਪੀੜਤਾਂ ਦੀ ਦੁੱਖ 'ਚ ਜ਼ਰੂਰ ਪਾਇਆ ਜਾਏ।
ਇਹ ਸਾਰਾ ਖੇਤੀ ਖੇਤੀਬਾੜੀ ਵਾਲਾ ਏਰੀਆ ਸਾਰਾ ਹੀ, ਸਾਰਾ ਤੇ ਮੁੱਖ ਜਿਹੜਾ ਕਿੱਤਾ, ਚਲੋ ਪੰਜਾਬ ਦਾ ਵੈਸੇ ਖੇਤੀਬਾੜੀ ਆ, ਪਰ ਇੱਥੇ ਤੇ ਜੇ ਹਿਸਾਬ ਨਾਲ ਹੈਗਾ ਤਾਂ ਨੱਬੇ ਪ੍ਰਤੀਸ਼ਤ ਜਿਹੜੀ ਆ ਉਹ ਖੇਤੀ ਤੇ ਨਿਰਭਰ ਆ, ਖੇਤੀ ਤੇ ਨਿਰਭਰ ਕੰਮ ਧੰਦੇ ਸਾਰੇ ਇੱਧਰ ਦੇ।
ਉਹ ਮੈਨੂੰ ਲੱਗਦਾ ਟਰਾਲੀ ਟੇਢੀ ਕਰਕੇ ਬਹਿ ਗਏ ਆ।
ਹਾਂ
ਉਹ ਗੇਟ ਤੇ ਹਨਾ।
ਉਮਰ ਕੀ ਲੱਗਦੀ ਗੇਟ ਨਾਲ।
ਸੋ ਅਰਦਾਸ ਕਰਦੇ ਆ ਸਰਬੱਤ ਦੇ ਭਲੇ ਦੀ, ਮਾਲਕ ਭਲੀ ਗੁਜ਼ਾਰੇ ਸਾਰਿਆਂ ਦੇ।